ਪਹੁੰਚੀ ਆ। ਮਾਨ ਸਾਹਿਬ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਚੋਂ?
ਬਿਲਕੁਲ ਚੜ੍ਹਦੀ ਕਲਾ ਜੀ।
ਕਿਵੇਂ ਵੇਖਦੇ ਆ ਇਸ ਮੋਰਚੇ ਨੂੰ ਤੁਸੀਂ? ਕਿਉਂਕਿ ਮੋਰਚੇ ਬੜੇ ਹੋਏ ਪੰਜਾਬ ਦੇ ਵਿੱਚ, ਥੋੜੇ ਕੁ ਸਮੇਂ ਦੀ ਗੱਲ ਕਰੀਏ, ਇੱਥੋਂ ਅੰਬ ਸਾਹਿਬ ਤੋਂ ਮੋਰਚਾ ਪਹਿਲੋਂ ਭਾਈ ਗੁਰਬਖਸ਼ ਸਿੰਘ ਵੱਲੋਂ ਲਾਇਆ ਗਿਆ ਸੀ, ਬਾਪੂ ਸੂਰਤ ਸਿੰਘ ਦਾ ਮੋਰਚਾ, ਬਰਗਾੜੀ ਮੋਰਚਾ, ਉਹ ਤੋਂ ਬਾਅਦ ਚ ਆ ਜਾਈਏ ਤੇ ਹੁਣ ਤੇਰਾਂ ਮਹੀਨੇ ਤੋਂ ਸੁਖਰਾਜ ਸਿੰਘ ਨਿਆਮੀਵਾਲ ਦਾ ਮੋਰਚਾ, ਤੇ ਪੰਜਾਬ 'ਚ ਕਿਸਾਨਾਂ ਨੇ ਮੋਰਚੇ ਲਾਏ ਆ, ਤੇ ਲਤੀਫਪੁਰ ਜਿੱਥੇ ਘਰਾਂ ਦਾ ਉਜਾੜਾ ਹੋਇਆ, ਮੋਰਚਾ ਉੱਥੇ ਵੀ ਲੱਗਾ।
ਇਹ ਬੜੀ ਤਰਾਸਦੀ ਹੈ ਜੀ ਪੰਜਾਬ ਦੀ ਤੇ ਕੌਮ ਦੀ ਤੇ ਪੰਥ ਦੀ ਵੀ ਕਿ ਜਿਹੜੀ ਸਾਡੀ ਹਕੂਮਤ ਹੈ, ਜਿਸ ਹਕੂਮਤ ਤੋਂ ਅਸੀਂ ਪਝੱਤਰ ਸਾਲ ਤੋਂ ਜਿਸ ਹਕੂਮਤ 'ਚ ਰਹਿ ਰਹੇ ਹਾਂ, ਉਹਨਾਂ ਨੇ ਸਾਨੂੰ ਮੋਰਚਿਆਂ ਔਰ ਮੰਗਤੇ ਜੇ ਬਣਾਤਾ ਮੋਰਚੇ ਲਾ ਕੇ ਵੀ ਅਸੀਂ ਮੰਗਾਂ ਹੀ ਮੰਗੀ ਜਾਈਏ, ਇੱਕ ਬਹਾਨੇ ਦੂਜੇ ਬਹਾਨੇ। ਜਿਹੜੀ ਇੱਕ ਬੇਸਿਕ ਰਾਈਟ ਹੈ, ਜਿਹੜੇ ਫੰਡਾਮੈਂਟਲ ਰਾਈਟ ਹੈ ਇਸ ਨਿਜ਼ਾਮ ਦਾ, ਜਿਹੜਾ ਕਨਸਟੀਟਿਊਸ਼ਨ ਹੈ ਉਹ ਇੱਥੋਂ ਦੇ ਵਸਨੀਕਾਂ ਨੂੰ ਦਿੰਦਾ ਹੈ, ਉਹੀ ਸਿੱਖਾਂ ਨੂੰ ਔਰ ਪੰਜਾਬ ਦੇ ਵਸਨੀਕਾਂ ਤੋਂ ਵਾਂਝਿਆ ਰੱਖਿਆ ਗਿਆ ਹੈ। ਔਰ ਜਿਹੜਾ ਹਿੰਦੀ ਹਾਰਟਲੈਂਡ ਤੋਂ ਬਾਹਰ ਹੈ ਇਸ ਇੰਡੀਅਨ ਸਟੇਟ ਦੇ ਵਿੱਚ, ਉਹਦੇ ਤੇ ਤਸ਼ੱਦਦ ਹੋ ਹੀ ਰਿਹਾ ਹੈ ਔਰ ਸਿੱਖ ਕਿਉਂਕਿ ਸਭ ਤੋਂ ਜ਼ਿਆਦਾ ਵਿਜ਼ੀਬਲ ਨੇ, ਉਹ ਹੋ ਰਿਹਾ। ਹੁਣ ਇਹ ਜਿਹੜਾ ਮੋਰਚੇ ਲਾਉਣ ਦੀ ਲੋੜ ਇਸ ਕਰਕੇ ਪੈ ਗਈ ਭਈ ਅਸੀਂ ਇੱਕ ਐਸੀ ਕੌਮ ਆ ਜਿਹਨੂੰ ਜਿਹਦੇ ਜਿਹੜੇ ਬੰਦੀ ਨੇ ਉਹਨਾਂ ਨੂੰ ਇਹ ਜੋ ਇਸ ਮੁਲਕ ਦਾ ਕਨਸਟੀਟਿਊਸ਼ਨ ਜਿਹਦੀ ਇਹ ਸਹੁੰ ਚੁੱਕ ਕੇ ਇਹ ਰਾਜ ਕਰ ਰਹੇ ਨੇ, ਉਸ ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜਾ ਵੀ ਇਹਨਾਂ ਨੇ ਉਹਨਾਂ ਤੇ ਦੋਸ਼ ਲਾਇਆ, ਕ੍ਰਾਈਮ ਪ੍ਰੂਵ ਕੀਤਾ, ਉਹਦੀ ਉਹ ਸਜ਼ਾ ਭੁਗਤ ਚੁੱਕੇ ਆ। ਉਸ ਤੋਂ ਬਾਅਦ ਅਨਐਕਸਪਲੇਨਡ ਇਹ ਉਹਨਾਂ ਨੂੰ ਡਿਟੈਂਸ਼ਨ 'ਚ ਰੱਖਿਆ ਹੋਇਆ। ਪਿੱਛੇ ਇਹ ਜਿਹੜਾ ਇਹਨਾਂ ਦਾ ਸ਼ੇਖਾਵਤ ਹੈਗਾ ਆ ਮਿਨਿਸਟਰ, ਉਹਨੇ ਕਿਹਾ ਜੀ ਹਮੇਂ ਲਿਸਟ ਦੇ ਦਿਓ ਕੌਣ ਬੰਦ ਹੈ। ਇੱਥੇ ਗਿਆ ਸੀ ਚੰਡੀਗੜ੍ਹ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਾਰਾਂ ਬੰਦੀ ਸਿੰਘਾਂ ਦੀ ਬਾਈ ਨੇਮ ਬਾਈ ਜੇਲ੍ਹ ਪਾਰਲੀਮੈਂਟ 'ਚ ਦਿੱਤਾ ਹੈਗਾ। ਸੋ ਇਹ ਤਾਂ ਇਹਨਾਂ ਦੇ ਬਹਾਨੇ ਆ, ਇਹਨਾਂ ਨੇ ਤੁਹਾਨੂੰ ਤੰਗ ਕਰਨ ਨੂੰ, ਤੁਹਾਡੇ ਤੇ ਜ਼ੁਲਮ ਔਰ ਤਸ਼ੱਦਦ ਕਰਨ ਨੂੰ। ਇਹ ਮਾਡਰਨ ਡੈਮੋਕ੍ਰੈਟਿਕ ਵਰਲਡ ਦੇ ਤਰੀਕੇ ਨੇ ਵੀ ਕੌਮਾਂ ਨੂੰ ਕਿਵੇਂ ਦਬਾ ਕੇ ਰੱਖਿਆ ਜਾਂਦਾ ਜੀ।
ਗੁਰੂ ਸਾਹਿਬ ਦੇ ਬੇਅਦਬੀਆਂ ਦੀ ਗੱਲ ਕਰੀਏ ਕੁਸ਼ਲਦੀਪ ਜੀ, ਸੱਤ ਸਾਲ ਹੋ ਗਏ ਗੁਰੂ ਸਾਹਿਬ ਦੇ ਬੇਅਦਬੀਆਂ ਹੋਈਆਂ ਨੂੰ, ਤੇ ਸਰਕਾਰ ਵੱਡਾ ਮੁੱਦਾ ਮਿਲ ਗਿਆ ਸਰਕਾਰ ਨੂੰ। ਜੇ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਦੇ ਹਾਂ, ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਲਿਆ, ਸਹੁੰ ਖਾ ਲਈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਾਂਗੇ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮਿਲੂਗਾ। ਤੇ ਲੋਕੀ ਵੀ ਸੀ ਕਹਿੰਦੇ ਸੀ ਕਿ ਅਕਾਲੀ ਦਲ ਤੋਂ ਬਾਅਦ 'ਚ ਬਦਲ ਤੇ ਉਹਨਾਂ ਨੂੰ ਕਾਂਗਰਸ 'ਚ ਹੀ ਆਉਣਾ ਸੀ, ਉਹਨਾਂ ਨੇ ਬਦਲਾ ਕੇ ਕਾਂਗਰਸ ਨੂੰ ਲੈ ਆਂਦਾ। ਹੁਣ ਦੀ ਗੱਲ ਕਰੀਏ ਆਪਾਂ ਨੂੰ ਤੇ ਅਕਾਲੀ ਤੇ ਕਾਂਗਰਸ ਦਾ ਬਦਲਾ aam aadmi party 'ਚ ਦਿਖਿਆ ਲੋਕਾਂ ਨੂੰ, ਲੋਕਾਂ ਤੇ ਬਦਲ ਕਰਤਾ। ਪਰ ਇਹ ਸਰਕਾਰਾਂ ਵੱਲੋਂ ਕਿਹੋ ਜਿਹਾ ਬਦਲ ਕੀਤਾ ਜਾ ਰਿਹਾ ਕਿ ਸੱਤ ਸਾਲ ਦੇ ਵਿੱਚ ਗੁਰੂ ਸਾਹਿਬ ਦਾ ਨਰਾਦਰ ਹੋਇਆ, ਉਹ ਬੇਅਦਬੀਆਂ ਦਾ ਇਨਸਾਫ ਨਹੀਂ ਮਿਲ ਸਕਿਆ?
ਤੁਸੀਂ ਇਹਨੂੰ ਪਾਰਟੀ ਦੀ ਫਾਰਮੇਸ਼ਨ ਦੇਖਦੇ ਹੋ ਵੀ ਆਹ ਪਾਰਟੀ ਆ ਗਈ, ਆਹ ਪਾਰਟੀ ਆ ਗਈ, ਆਹ ਪਾਰਟੀ ਆ ਗਈ। ਜਦੋਂ ਜਿਸ ਕ੍ਰਾਈਮ ਦੇ ਵਿੱਚ ਸਟੇਟ ਇਨਵੋਲਵਡ ਹੋਵੇ, ਉਹ ਕ੍ਰਾਈਮ ਦਾ ਸਟੇਟ ਦੇ, ਚਾਹੇ ਉਹ ਬੇਅਦਬੀਆਂ ਦਾ ਮਾਮਲਾ ਹੈ, ਚਾਹੇ ਉਹ ਨਸ਼ਿਆਂ ਦਾ ਮਾਮਲਾ ਹੈ, ਇਹ ਸਟੇਟ ਇਨਵੋਲਵਡ ਹੈ, ਸਟੇਟ ਏਜੰਸੀਜ਼ ਇਨਵੋਲਵਡ ਨੇ।
ਉਹਦੇ ਵਿੱਚ ਕੋਈ ਵੀ ਬਦਲ ਕੇ ਧਿਰ ਆ ਜਾਂਦੀ ਆ ਤੇ ਉਹ ਪੱਖ ਉਹਦਾ ਪੂਰੂ।
ਧਿਰ ਜਿਹੜੀ ਧਿਰ ਦਿੱਲੀ ਦੀ ਹਮਾਇਤ ਕਰਦੀ ਹੋਏਗੀ, ਜਿਹੜੀ ਪੰਜਾਬ ਪੱਖੀ ਨਹੀਂ ਹੋਏਗੀ, ਜਿਨ੍ਹਾਂ ਦਾ Remort ਕੰਟਰੋਲ ਦਿੱਲੀ ਕੋਲੇ ਹੋਏਗਾ, ਉਹ ਧਿਰ ਪੰਜਾਬ ਦਾ ਕੋਈ ਭਲਾ ਨਹੀਂ ਕਰ ਸਕਦੀ। ਇਹ ਇੱਕ ਰਿਟਨ ਔਨ the ਵਾਲ ਹੈਗਾ, ਇਹਦਾ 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 ਕੋਈ ਉਹ ਨਹੀਂ ਹੈਗਾ। ਜਦੋਂ ਇੱਥੇ ਬੰਬੇ ਔਰ ਨਾਈਨਟੀਜ਼ ਦੇ ਦਹਾਕੇ ਦੀ ਮੈਂ ਗੱਲ ਕਰਦਾ, ਨੱਬਿਆਂ ਦੇ ਦਹਾਕੇ ਦੀਆਂ, ਜਦੋਂ ਨਸ਼ੇ ਪ੍ਰੈਵਲੈਂਟ ਸੀਗੇ ਇਨ ਬੰਬੇ ਐਂਡ ਦਿੱਲੀ, ਪੰਜਾਬ 'ਚ ਅਸੀਂ ਸਟੂਡੈਂਟ ਸੀ, ਬਿਲਕੁਲ ਨਸ਼ਾ ਨਹੀਂ ਸੀ ਸਾਡੇ ਕਾਲਜਸ ਦੇ ਵਿੱਚ। ਇਹ ਨਸ਼ੇ ਨਾਈਨਟੀਜ਼ ਤੋਂ ਬਾਅਦ ਲਿਆਂਦੇ ਗਏ ਹੈ ਐਂਡ ਬਿਨਾਂ ਸਟੇਟ ਦੀ ਐਡਵੋਕੇਸੀ ਤੋਂ ਬਿਨਾਂ ਨਹੀਂ ਲਿਆਂਦੇ ਜਾਂਦੇ ਨਸ਼ੇ। ਗੁਜਰਾਤ ਤੁਹਾਡੇ ਸਾਹਮਣੇ ਅਦਾਨੀ ਦੇ ਪੋਰਟਸ ਤੇ ਆਉਂਦੇ ਨੇ, ਉੱਥੋਂ ਇਹ ਟਰਾਂਸਪੋਰਟ ਕੀਤੇ ਜਾਂਦੇ ਨੇ ਪੰਜਾਬ ਨੂੰ। ਤੇ ਜੇ ਸਟੇਟ ਦੀ ਐਡਮਿਨਿਸਟਰਡ ਸਾਜ਼ਿਸ਼ ਨਹੀਂ ਹੈਗੀ ਤਾਂ ਨਸ਼ੇ ਕਿਵੇਂ ਆ ਜਾਣਗੇ ਪੰਜਾਬ 'ਚ? ਬਾਰਡਰ ਬੀਐਸਐਫ ਬੈਠੀ ਹੈ, ਉਹ ਵੀ ਸਟੇਟ ਕੋਲੇ ਹੈ।
ਤੇ ਉਧਰਲੇ ਪਾਸੇ ਵੀ ਕਿਹਾ ਜਾਂਦਾ, ਕਹਿੰਦੇ ਕਿ ਲਾਗੇ ਬਾਰਡਰ ਆ ਤੁਹਾਡੇ ਪਾਕਿਸਤਾਨੀ ਬਾਰਡਰ ਦੇ, ਕਿਉਂਕਿ ਅਸੀਂ ਅੰਮ੍ਰਿਤਸਰ ਤੋਂ ਆ ਤੇ ਕਈ ਵਾਰ ਗੱਲ ਹੁੰਦੀ ਹੈ ਕਿ ਬਾਰਡਰ ਬੈਲਟ ਜਿਹੜੀ ਆ ਨਾ, ਨਸ਼ਾ ਉਧਰੋਂ ਜ਼ਿਆਦਾ ਆਉਂਦਾ, ਕਹਿੰਦੇ ਪੈਕਟ ਉਧਰੋਂ ਆ ਜਾਂਦੇ ਆ, ਬਾਅਦ ਚ ਵੰਡ ਦਿੱਤੇ ਜਾਂਦੇ ਆ। ਤੇ ਮੈਂ ਨਾ ਪਿੱਛੇ ਜੇ ਇੱਕ ਖਾਲਸਾ ਵੀਰ ਸਟਾਰਟ ਹੋਈ ਤੇ ਉਹਦੇ ਵਿੱਚ ਇੱਕ ਨਸ਼ਾ ਦਾ ਮੁੱਦਾ ਉਭਾਰਿਆ ਸੀ, ਤੇ ਮੈਨੂੰ ਕੁਝ ਨੌਜਵਾਨ ਮਿਲਦੇ ਸੀ ਤੇ ਮੈਂ ਉਹਨੂੰ ਪੁੱਛਦਾ ਹੁੰਦਾ ਸੀ ਕਿ ਨਸ਼ਾ ਆਉਂਦਾ ਕਿੱਥੋਂ? ਤੇ ਅੰਮ੍ਰਿਤਸਰ ਦੇ ਨੌਜਵਾਨ ਸੀ, ਦੋ ਚਾਚੇ ਤਾਏ ਦੇ ਪੁੱਤ ਭਰਾ ਸੀ ਉਹ, ਤੇ ਉਹਨਾਂ ਨੇ ਜਦੋਂ ਪੁੱਛਿਆ ਤੇ ਉਹ ਕਹਿੰਦੇ ਕਿ ਮੈਂ ਕਿਹਾ ਕਿ ਬਾਰਡਰ ਵਾਲੇ ਪਾਸੋਂ ਮਿਲ ਜਾਂਦਾ ਨਸ਼ਾ, ਕਿ ਤੀਹ ਪੈਂਤੀ ਚਾਲੀ ਕਿਲੋਮੀਟਰ ਪਰੇ ਨੂੰ ਜਾਂਦੇ ਹੋਗੇ, ਕਿਤੋਂ ਲੈ ਆਉਂਦੇ ਹੋਗੇ? ਕਹਿੰਦੇ ਇਦਾਂ ਨਹੀਂ ਸੀ ਕਰਦੇ, ਜਾਂ ਦਿੱਲੀ ਤੋਂ ਜਾ ਕੇ ਨਸ਼ਾ ਲਿਆਉਣਾ ਪੈਂਦਾ। ਤੇ ਮੈਂ ਕਿਹਾ ਉਹ ਤੇ ਕਹਿੰਦੇ ਕਿ ਬਾਰਡਰ ਤੋਂ ਮਿਲ ਜਾਂਦਾ, ਤੁਸੀਂ ਦਿੱਲੀ ਕਿਉਂ ਜਾਂਦੇ ਸੀ? ਕਹਿੰਦੇ ਕਿ ਨਹੀਂ, ਦਿੱਲੀਓਂ ਲਿਆਉਂਦੇ ਸੀ। ਪਹਿਲਾਂ ਤਾਂ ਕਹਿੰਦੇ ਕਿ ਜਾ ਕੇ ਲੈ ਕੇ ਆਉਣਾ ਪੈਂਦਾ ਸੀ, ਹੁਣ ਕਹਿੰਦੇ ਆਨਲਾਈਨ ਪੇਮੈਂਟ ਹੋ ਜਾਂਦੀ, ਆਨਲਾਈਨ ਨਸ਼ਾ ਮਿਲ ਜਾਂਦਾ, ਰਿਕਾਰਡਿੰਗ ਮੌਜੂਦ ਆ ਸਾਡੇ ਕੋਲ।
ਮੈਂ ਤਾਂ ਤੁਹਾਨੂੰ, ਤੁਸੀਂ ਜਿਹੜੀ ਮੇਰੀ ਗੱਲ ਹੈ ਉਹਦੀ ਪੁਸ਼ਟੀ ਕਰ ਰਹੇ ਹੋ। ਦੇਖੋ, ਪੰਜਾਬ ਦਾ ਬਾਰਡਰ ਤਾਂ ਕਲੋਜ਼ਡ ਬਾਰਡਰ ਹੈ, ਬਾਰਬਡ ਬਾਰਡਰ ਹੈ। ਜਿਹੜੀ ਲਾਈਨ ਆਫ ਕੰਟਰੋਲ ਹੈਗੀ ਹੈ ਪਾਕਿਸਤਾਨ ਨਾਲ ਕਸ਼ਮੀਰ ਦਾ ਜੰਮੂ ਦਾ ਬਾਰਡਰ ਹੈ, ਉਹ ਇੰਟਰਨੈਸ਼ਨਲ ਬਾਰਡਰ ਨਹੀਂ, ਉਹ ਲਾਈਨ ਆਫ ਕੰਟਰੋਲ ਹੈ। ਉਹਦੇ ਚੋਂ ਮਿਲੀਟੈਂਟ ਤਾਂ ਕਹਿੰਦੇ ਜੀ ਪਾਕਿਸਤਾਨ ਤੋਂ ਆਉਂਦੇ। ਕਦੀ ਸੁਣਿਆ ਕਸ਼ਮੀਰ 'ਚ ਨਸ਼ਾ ਆਇਆ? ਕਦੀ ਸੁਣਿਆ ਗੁਜਰਾਤ 'ਚ ਨਸ਼ਾ ਆਇਆ? ਕਦੀ ਰਾਜਸਥਾਨ ਸੁਣਿਆ ਜਿਹਦੇ ਨਾਲ ਸਿੰਧ ਦਾ ਬਾਰਡਰ ਲੱਗਦਾ ਨਸ਼ਾ ਆਇਆ? ਇਹ ਜਿਹੜਾ ਬਾਰਬਡ ਵਾਇਰ ਵਾਲਾ ਬਾਰਡਰ ਹੈ, ਜਿਹਦੇ ਚੋਂ ਇਲੈਕਟ੍ਰਿਕ ਕਰੰਟ ਆਉਂਦੀ ਹੈ, ਉਹਦੇ ਚੋਂ ਨਸ਼ਾ ਆਉਂਦਾ ਹੈ। ਤੇ ਜਿਹੜੇ ਓਪਨ ਬਾਰਡਰ ਨੇ, ਜਿੱਥੇ ਨਾ ਤਾਰ ਹੈ ਨਾ ਕੋਈ ਰੋਕ ਹੈ, ਉੱਥੋਂ ਨਸ਼ਾ ਨਹੀਂ ਆਉਂਦਾ। ਸੋ ਮੈਂ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਉਹ ਇਹ ਸਮਝੋ, ਇਹ ਸਟੇਟ ਦੀ ਮਿਲੀ ਭੁਗਤ ਹੈ। ਇਹਨਾਂ ਨੇ ਪਹਿਲਾਂ ਸਾਡੀ ਨਸਲ ਕੁਸ਼ੀ, ਸਾਡਾ ਸ਼ਿਕਾਰ ਖੇਡਿਆ। ਉਦੋਂ ਬਾਅਦ ਜਿਹੜੀਆਂ ਕੌਮਾਂ ਨੂੰ ਗਲੋਬਲੀ ਇਹ ਇੱਕ ਪਾਲਿਸੀ ਹੁੰਦੀ ਆ ਸਟੇਟ ਦੀਆਂ ਵੀ ਜਿਹੜੀਆਂ ਕੌਮਾਂ ਨੂੰ ਗੁਲਾਮ ਕਰਕੇ ਉਹਨਾਂ ਨੂੰ ਦਬਾ ਕੇ ਰੱਖਣਾ ਹੋਵੇ, ਉਹਨਾਂ ਨੂੰ ਐਸੇ you know ਤਰੀਕਿਆਂ 'ਚ ਪਾ ਦਿਓ ਭਈ ਉਹ ਆਪਦੀ ਆਜ਼ਾਦ ਹੋਂਦ ਬਾਰੇ ਸੋਚਣ ਹੀ ਨਾ।
ਅੱਸੀ ਤੋਂ ਨੱਬੇ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਖਤਮ ਕਰੂੰਗਾ। United States of America ਆਪਣੇ ਆਪ ਨੂੰ ਬੀਕਨ ਆਫ ਡੈਮੋਕ੍ਰੇਸੀ ਕਹਿੰਦਾ ਹੈਗਾ, ਉੱਥੇ ਦੇ ਜਿਹੜੇ ਓਰੀਜਨਲ ਵਸਨੀਕ ਸੀ, ਜਿਨ੍ਹਾਂ ਨੂੰ ਰੈੱਡ ਇੰਡੀਅਨਸ ਕਿਹਾ ਜਾਂਦਾ ਹੈ, ਉਹਨਾਂ ਨੂੰ ਉਹਨਾਂ ਨੇ ਕੰਸਟਰਕਟ ਕਰਕੇ ਇੰਡੀਅਨ ਟੈਰੀਟਰੀਜ਼, ਉਹਨਾਂ ਨੂੰ ਵਰਡ ਹੈ ਇੰਡੀਅਨ ਟੈਰੀਟਰੀਜ਼, ਜਗ੍ਹਾਵਾਂ ਬਣਾਤੀਆਂ ਵੀ ਇੱਥੇ ਤੁਸੀਂ ਰਹੋ। ਔਰ ਉਹਨਾਂ ਇੰਡੀਅਨ ਟੈਰੀਟਰੀਜ਼ ਦੇ ਵਿੱਚ ਕੋਈ ਫੈਡਰਲ ਲਾਅ ਐਪਲੀਕੇਬਲ ਨਹੀਂ ਹੈਗਾ। ਮੀਨਿੰਗ ਵੀ ਉੱਥੇ ਨਸ਼ੇ ਵੀ ਲੀਗਲ ਹੈ, ਉੱਥੇ ਜੂਆ ਵੀ ਲੀਗਲ ਹੈ, ਉੱਥੇ ਪੜ੍ਹਾਈ ਵੀ ਜ਼ਰੂਰੀ ਨਹੀਂ ਹੈ, ਹਰ ਐਬ ਉੱਥੇ ਅਲਾਊਡ ਹੈ। ਜਿਹੜੇ ਉਸ ਧਰਤੀ ਦੇ ਅਸਲੀ ਮਾਲਕ ਸੀ, ਅੱਜ ਉਹਨਾਂ ਤੇ ਜਿਹੜਾ ਬਾਕੀ ਅਮਰੀਕਾ ਦਾ ਕਾਨੂੰਨ ਲਾਗੂ ਨਹੀਂ ਹੈ, ਕਿਉਂਕਿ ਉਹ ਕਾਨੂੰਨ ਸੇਧ ਦਿੰਦੇ ਨੇ। ਸੋ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਨੂੰ ਨਸ਼ੇ ਵੀ ਪਾਏ ਜਾਣਗੇ, ਤੁਹਾਡੇ ਤੇ ਸ਼ਿਕਾਰ ਵੀ ਖੇਡੇ ਜਾਣਗੇ ਹੈ। ਤੁਹਾਨੂੰ ਇੱਥੋਂ ਜਿਹੜੀ ਆ ਨਵਾਂ ਆਪਣਾ ਰਵਾਇਤ ਪੈ ਗਈ ਹੈ, ਇੱਥੋਂ ਤੁਹਾਨੂੰ ਰੁਖਸਤ ਵੀ ਕੀਤਾ ਜਾਏਗਾ ਬਾਹਰਲੇ ਮੁਲਕਾਂ ਨੂੰ, ਤਾਂ ਕਿ ਇਹ ਧਰਤੀ ਖਾਲੀ ਹੋ ਜਾਏ ਤੁਹਾਡੇ ਤੋਂ। ਤੁਹਾਡੀ ਪਹਿਲੀ ਜਿਹੜੀ ਤੁਹਾਡੀ ਸੰਤਾਲੀ ਦੇ ਵਿੱਚ ਵੰਡ ਵੇਲੇ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਤੁਹਾਨੂੰ ਵਾਂਝੇ ਕਰ ਦਿੱਤਾ ਗਿਆ ਤੇ ਹੁਣ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਵੀ ਤੁਹਾਡੇ ਵਾਂਝੇ ਕਰਨ ਦੀ ਤਿਆਰੀ ਹੈ, ਇਹ ਸਮਝ ਲਓ।
ਅੱਸੀ ਤੋਂ ਨੱਬੇ ਦੇ ਦਹਾਕੇ ਦੀ ਤੁਸੀਂ ਗੱਲ ਕੀਤੀ ਆ, ਅੱਸੀ ਤੋਂ ਨੱਬੇ ਦੇ ਦਹਾਕੇ ਦੇ ਨਸਲਕੁਸ਼ੀ ਹੋਈ। ਸਾਡੀ ਨੌਜਵਾਨੀ ਜੋ ਘਰਾਂ ਚੋਂ ਕੱਢ ਲਿਆ ਜਾਂਦਾ ਸੀ, ਜਾਂ ਤੇ ਮਾਰਤਾ ਜਾਂਦਾ ਸੀ ਤੇ ਜਾਂ ਰੋੜ ਦਿੱਤਾ ਜਾਂਦਾ ਸੀ, ਹਨਾ? ਤੇ ਜੇ ਹੁਣ ਦੀ ਗੱਲ ਕਰਦੇ, ਹੁਣ ਨਸ਼ੇ ਨੂੰ ਨਸਲਕੁਸ਼ੀ ਮੰਨੀਏ ਆਪਾਂ ਕਿ ਨਸ਼ੇ 'ਚ ਨਸਲਕੁਸ਼ੀ ਕੀਤੀ ਜਾ ਰਹੀ?
ਨਸ਼ਾ ਨਸਲ ਕੁਸ਼ੀ ਹੈ ਜੀ। ਤੁਸੀਂ number of deaths the stat ਲੈ ਲਓ, ਤੁਹਾਡੀ ਡੈਥਸ ਮਿਲੀਟੈਂਸੀ ਪੀਰੀਅਡ ਦੇ ਵਿੱਚ ਜ਼ਿਆਦਾ ਨੇ ਕਿ ਅੱਜ ਡੈਥਸ ਜ਼ਿਆਦਾ ਨੇ? ਤੁਸੀਂ ਨਪੁੰਸਕ ਅੱਜ ਹੋ ਕਿ ਉਦੋਂ ਸੀ? ਤੁਹਾਡੀਆਂ ਘਰਾਂ ਵਿੱਚ ਜਿਹੜੀਆਂ ਆਈਵੀਐਫ ਨਾਲ ਬੱਚੇ ਪੈਦਾ ਹੋ ਰਹੇ, ਉਹਨਾਂ 'ਚ ਜੀਨ ਪੂਲ ਕੀ ਆ ਰਿਹਾ ਹੈ? ਨਸਲ ਕੁਸ਼ੀ ਇਹਨੂੰ ਕਿਹਾ ਜਾਂਦਾ ਹੈ, ਜਦੋਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਤੁਹਾਡਾ ਡੀਐਨਏ ਹੈ ਨਹੀਂ, ਇਹਨੂੰ ਨਸਲ ਕੁਸ਼ੀ ਕਿਹਾ ਜਾਂਦਾ ਹੈ। ਦਿੱਲੀ ਉੱਨੀ ਸੌ ਛਪੰਜਾ ਤੱਕ ਪੰਜਾਬ ਦਾ ਜ਼ਿਲ੍ਹਾ ਸੀ। ਅੱਜ ਦਿੱਲੀ ਜਾਓ, ਤੁਹਾਨੂੰ ਉਹਦੇ ਚੋਂ ਪੰਜਾਬ ਲੱਭਦਾ? ਉੱਥੋਂ ਦੀ ਆਬਾਦੀ ਚੋਂ ਪੰਜਾਬ ਲੱਭਦਾ? ਚੰਡੀਗੜ੍ਹ ਪੰਜਾਬੀ ਸਪੀਕਿੰਗ ਏਰੀਆਜ਼ ਨੂੰ ਉਠਾ ਕੇ ਵਸਾਇਆ ਗਿਆ। ਅੱਜ ਆ ਜਿੰਨੇ ਆ ਪਿੱਛੇ ਪੰਜਾਹ ਹਜ਼ਾਰ ਫਲੈਟ ਬਣਿਆ ਪੀਜੀਆਈ ਦੇ ਮਗਰ, ਕਹਿੰਦੇ ਨੇ ਜਿੰਨੀਆਂ ਪੰਜ ਨੰਬਰ, ਚਾਰ ਨੰਬਰ, ਤਿੰਨ ਨੰਬਰ ਕਾਲੋਨੀ ਸੀਗੀਆਂ, ਜਿੰਨਾ ਪੂਰਬੀ ਇੱਥੇ ਆਇਆ ਸੀ, ਉਹਨਾਂ ਨੂੰ ਫਲੈਟ ਮੁਫਤ ਦਿੱਤੇ ਗਏ। ਉਸ ਇਕਨੋਮਿਕ ਲੈਵਲ ਤੇ ਪੰਜਾਬੀ ਨੂੰ ਕੋਈ ਫਲੈਟ ਦਿੱਤਾ ਗਿਆ ਇੱਥੇ? ਆਪਾਂ ਕਿਹੜੇ ਭੁਲੇਖਿਆਂ 'ਚ ਫਿਰਦੇ ਆ? ਤੁਸੀਂ ਮੈਨੂੰ ਦੱਸ ਦਿਓ, ਪੰਜਾਬ ਹਰਿਆਣੇ ਦੇ ਇੱਕ ਵੀ ਵਸਨੀਕ ਨੂੰ ਚੰਡੀਗੜ੍ਹ ਮੁਫਤ ਫਲੈਟ ਦਿੱਤਾ ਗਿਆ? ਇਹ ਤੁਹਾਡੀ ਡੈਮੋਗ੍ਰਾਫਿਕ ਚੇਂਜ ਹੈ, ਇਹ ਤੁਹਾਨੂੰ ਇੱਥੋਂ ਤੁਹਾਨੂੰ ਰੁਖਸਤ ਕਰਨ ਦੀ ਤਿਆਰੀ ਹੈ। ਚੰਡੀਗੜ੍ਹ ਤੋਂ ਤੁਸੀਂ ਰੁਖਸਤ ਹੋ ਚੁੱਕੇ ਹੋ। ਅੱਜ ਜਾਓ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਸੈਕਟਰੀਏਟ 'ਚ, ਤੁਹਾਨੂੰ ਪੰਜਾਬੀ ਨਹੀਂ ਲੱਭਦਾ, ਤੁਹਾਨੂੰ ਤੁਹਾਨੂੰ ਪੰਜਾਬੀ ਨਹੀਂ ਲੱਭਦਾ।
ਇਹ ਤੁਹਾਨੂੰ ਦਿੱਲੀ ਤੋਂ ਰੁਖਸਤ ਹੋਏ ਹੋ, ਇੱਥੋਂ ਰੁਖਸਤ ਹੋਏਗੇ, ਹੌਲੀ ਹੌਲੀ ਅਨੰਦਪੁਰ ਤੋਂ ਵੀ ਰੁਖਸਤ ਹੋਵੋਗੇ, ਅੰਮ੍ਰਿਤਸਰੋਂ ਵੀ ਰੁਖਸਤ ਹੋਵੋਗੇ ਜੇ ਨਾ ਸੰਭਲੇ।
ਕਿਵੇਂ ਸੰਭਲਣਾ ਕਿਵੇਂ ਪਊਗਾ? ਨਾਲੇ ਅੱਜ ਦੇ ਥੋੜੇ ਮੋਰਚੇ ਦੀ ਵੀ ਗੱਲ ਕਰ ਲਈਏ, ਕਿਉਂਕਿ ਮੋਰਚ
ਨਾ ਲੀਕ ਮਾਰ ਕੇ ਆਪਦੇ ਹੱਕ ਹਕੂਕਾਂ ਲਈ ਜ਼ਿੰਦਾ ਰਹਿਣਾ ਪਏਗਾ। ਲੀਕ ਮਾਰੇ ਬਿਨਾ ਜੇ ਤੁਸੀਂ ਚਾਹੇ ਬਾਦਲ ਕੇ ਸੀ, ਉਹ ਬੀਜੇਪੀ ਨਾਲ ਚੱਲਦੇ ਸੀ, ਚਾਹੇ ਕਾਂਗਰਸ ਦਾ ਤਾਂ ਤੁਹਾਨੂੰ ਪਤਾ ਹੀ ਹੈ, ਆ ਵੀ ਰਿਮੋਟ ਕੰਟਰੋਲ ਦਿੱਲੀ ਹੈ। ਜਦੋਂ ਤੱਕ ਪੰਜਾਬ ਔਰ ਕੌਮ ਦਿੱਲੀ ਦਾ ਰਿਮੋਟ ਕੰਟਰੋਲ ਦੇ ਖਿਲਾਫ ਲੀਕ ਮਾਰ ਕੇ ਨਹੀਂ ਖੜੀ ਹੁੰਦੀ, ਇੱਥੇ ਕੁਝ ਨਹੀਂ ਜੇ ਬਣਨਾ। ਇੱਥੇ ਤੁਹਾਡੇ ਬੱਚਿਆਂ ਲਈ ਕਿਉਂ ਬੱਚੇ ਅੱਜ ਹਿਜਰਤ ਕਰ ਰਹੇ ਨੇ? ਕਿਉਂਕਿ ਇੱਥੇ ਓਪਰਚੁਨਿਟੀ ਹੈ ਨਹੀਂ। ਇਹਨਾਂ ਨੇ ਤੁਹਾਨੂੰ ਇਸ ਥਾਂ ਤੇ ਲੈ ਆਂਦਾ ਵੀ ਤੁਹਾਡੇ ਕੋਲੇ ਕੋਈ ਓਪਰਚੁਨਿਟੀ ਨਹੀਂ ਰਹਿ ਗਈ, ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਰਹਿ ਗਈ। ਤੁਹਾਡੀ ਜਿਹੜੀ ਗੁਜ਼ਰਾਨ ਹੈ, ਡੇ ਟੂ ਡੇ ਗੁਜ਼ਰਾਨ ਹੈ, ਉਹਦੀ ਉਹਦੀ ਉਹਦੇ ਲਈ ਕੋਈ ਤੁਹਾਡੇ ਕੋਲੇ ਓਪਰਚੁਨਿਟੀ ਹੈ ਨਹੀਂ ਇਸ ਧਰਤੀ ਤੇ।
ਅੱਜ ਦੇ ਮੋਰਚੇ ਨੂੰ ਕਿਵੇਂ ਵੇਖਦੇ ਆ? ਅੰਬ ਸਾਹਿਬ ਮੋਰਚਾ ਲੱਗਾ ਸੀ ਤੇ ਅੰਬ ਸਾਹਿਬ ਉਦੋਂ ਅੱਜ ਦੇ ਸੀਐਮ ਸਾਹਿਬ ਭਾਈ ਗੁਰਬਖਸ਼ ਸਿੰਘ ਦੇ ਮੋਰਚੇ ਤੇ ਪਹੁੰਚੇ ਸੀ ਤੇ ਉਦੋਂ ਰੱਜ ਕੇ ਉਹਨਾਂ ਨੇ ਉਸ ਸਮੇਂ ਦੀਆਂ ਸਰਕਾਰਾਂ ਨੂੰ ਕੋਸਿਆ। ਅੱਜ ਤੁਸੀਂ ਉਸੇ ਸਰਕਾਰ ਨੂੰ ਕੋਸ ਰਹੇ ਹੋ ਜਿਹੜੇ ਸੀਐਮ ਨਾ ਹੁੰਦਿਆਂ ਹੋਇਆਂ ਦੂਜੀਆਂ ਸਰਕਾਰਾਂ ਨੂੰ ਕੋਸ ਰਹੇ ਹੋ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ, ਇਹ ਜਿੰਨੇ ਹੁਕਮਰਾਨ ਬਣੇ ਹੋਏ ਨੇ, ਇਹ ਇਹ ਸੀਐਮ ਨਹੀਂ ਹੈਗੇ, ਇਹ ਇਹਨਾਂ ਦੇ ਅਪਾਇੰਟਡ ਗਵਰਨਰ ਨੇ। ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਜੇ ਅੱਜ ਇਹ ਸੋਚਣ ਵੀ ਉਹ ਦਿੱਲੀ ਦੀ ਹਕੂਮਤ ਹੈ, ਉਹਦੇ ਤੋਂ ਖਿਲਾਫ ਇਹ ਕੋਈ ਐਕਸ਼ਨ ਲੈ ਲੈਣਗੇ ਜਾਂ ਫੈਸਲਾ ਨਹੀਂ ਲੈ ਸਕਦੇ। ਉਹ ਇਹਦਾ ਪਪੇਟ ਨੇ, ਮੰਨਣੀ ਉਹਦੀ ਪੈਣੀ।
ਮੰਨਣੀ ਉਹਨਾਂ ਦੀ ਪੈਣੀ ਹੈ ਨਾ।
ਜਦੋਂ ਤੱਕ ਪੰਜਾਬ ਸਾਰਾ ਜਥੇਬੰਦਕ ਹੋ ਕੇ ਤਿਆਰ ਬਰ ਤਿਆਰ ਨਹੀਂ ਹੁੰਦਾ, ਉਦੋਂ ਤੱਕ ਇੱਥੇ ਦਿੱਲੀ ਨੇ ਆਪਦਾ ਧੱਕਾ ਕਰਨਾ ਹੀ ਕਰਨਾ ਹੈ।
ਲਾਸਟ ਦੇ ਵਿੱਚ ਜਥੇਬੰਦਕ ਕਿੱਦਾਂ ਹੋਵਾਂਗੇ? ਕੱਲ ਲੱਗਦਾ ਸੀ ਕਿ ਲਾ- ਸਭ ਦਾ ਸਾਰੇ ਜਥੇਬੰਦਕ ਆ, ਕਿਉਂਕਿ ਜਦੋਂ ਅੰਬ ਸਾਹਿਬ ਤੋਂ ਚੱਲਣ ਦੀ ਗੱਲ ਹੋਈ ਸੀ ਨਾ, ਤੇ ਸਾਰੇ ਹੀ ਲਗਭਗ, ਜੇ ਆਪਾਂ ਸਿੱਖ ਚਿੰਤਕਾਂ ਦੀ ਗੱਲ ਕਰੀਏ, ਸਿੱਖ ਲੀਡਰਸ਼ਿਪ ਦੀ ਗੱਲ ਕਰੀਏ, ਤੁਹਾਡੀ ਪਾਰਟੀ ਦੀ ਵੱਡੀ ਤੌਰ ਤੇ ਸ਼ਮੂਲੀਅਤ ਸੀ, ਤੁਸੀਂ ਅੱਜ ਵੀ ਸ਼ਮੂਲੀਅਤ ਕੀਤੀ ਹੋਈ ਆ। ਅੱਜ ਦੇ ਇਕੱਠ ਤੋਂ ਲੱਗਦਾ ਕਿ ਸੰਗਤ ਘੱਟ ਆ, ਕਾਰਨ ਕੀ ਲੱਗਦਾ ਇੱਥੇ?
ਦੇਖੋ, ਇਕੱਠ ਦਾ ਜਿਹੜਾ ਤੁਸੀਂ ਗੱਲ ਕਰਦੇ ਹੋ ਤਾਂ ਕਿਸੇ ਦਿਨ ਵੱਧ, ਕਿਸੇ ਦਿਨ ਘੱਟ, ਉੱਤਰ ਚੜ੍ਹਾਅ ਚੱਲਦਾ ਰਹਿੰਦਾ। ਗੱਲ ਹੈ ਕਿ ਸਪਿਰਿਟ ਦੇਖਣੀ ਚਾਹੀਦੀ ਹੈ। ਜਦੋਂ ਤੱਕ ਹਰ ਪੰਜਾਬੀ ਦੇ ਵਿੱਚ, ਚਾਹੇ ਉਹ ਕਿਸੇ ਧਰਮ ਦਾ ਦਾ ਇਸ਼ਟ ਹੋਵੇ ਉਹਦਾ, ਉਹਨੂੰ ਇਹ ਸਮਝ ਨਹੀਂ ਆਏਗੀ ਵੀ ਪੰਜਾਬ ਮੇਰਾ, ਪੰਜਾਬੀ ਮੇਰੀ ਹੈ ਤੇ ਕੌਮ ਮੇਰੀ ਹੈ, ਤੇ ਜੇ ਉਹ ਜਦੋਂ ਤੱਕ ਉਹ ਦਿੱਲੀ ਨਾਲ, ਅੱਜ ਮੈਂ ਤੁਹਾਨੂੰ ਗੱਲ ਕਹਿਣਾ, ਸੰਨ ਛਿਆਹਠ 'ਚ ਜਿਹੜੇ ਅੱਜ ਹਰਿਆਣੇ ਦੇ ਵਸਨੀਕ ਹੈ, ਹਿਮਾਚਲ ਦੇ ਵਸਨੀਕ ਹੈ, ਇਹਨਾਂ ਨੇ ਮਾਂ ਬੋਲੀ ਹਿੰਦੀ ਲਿਖਾਈ। ਅੱਜ ਜਿਹੜਾ ਹਰਿਆਣੇ 'ਚੋਂ ਬਹੁਤ ਸੁਖੀ ਹੈ ਕੋਈ। ਅੱਜ ਹਰਿਆਣੇ ਵਾਲੇ ਜਾਟ ਉਹਨਾਂ ਨੂੰ ਕਹਿੰਦੇ ਇਹ ਤਾਂ ਪੰਜਾਬੀ ਹੈ। ਇਹ ਤੁਸੀਂ ਜੋ ਮਰਜ਼ੀ ਕਹੀ ਜਾਓ, ਇਹ ਜਿਹੜਾ ਤੁਸੀਂ ਪੰਜਾਬੀ ਹੋਣਾ, ਚਾਹੇ ਅਮਰੀਕਾ ਬੈਠੇ ਹੋਵੋ, ਚਾਹੇ ਹਰਿਆਣੇ 'ਚ ਬੈਠੇ ਹੋਵੇ, ਚਾਹੇ ਤਮਿਲ 'ਚ ਬੈਠੇ ਹੋਵੋ, ਜਦ ਤੱਕ ਪੰਜਾਬ, ਪੰਜਾਬੀ ਔਰ ਸਿੱਖੀ ਨੂੰ ਤੁਸੀਂ ਦਿਲੋਂ ਨਹੀਂ ਨਾ ਅਪਣਾਉਂਦੇ, ਤੁਹਾਡੀ ਇਸ ਦੁਨੀਆ ਦੇ ਵਿੱਚ ਜਗ੍ਹਾ ਹੀ ਕੋਈ ਨਹੀਂ।